ਸਵਾਗਤ ਹੈ ਜੀ ਅੱਜ ਆਪਣੇ ਫਾਰਮ ਤੇ, ਭੱਟੀ ਡੈਰੀ ਫਾਰਮ ਤੇ। ਤੇ ਵੀਰੇ ਆਪਾਂ ਆਹ ਜਿਹੜੀ ਗਾਂ ਹੈਗੀ ਹੈ, ਉਹ ਆਪਾਂ ਸੇਲ ਕਰਤੀ ਹੈ। ਅਡਰ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਜੀ, ਦੇਖੋ ਕਿੰਨੀ ਸੋਹਣੀ ਤਿਆਰ ਹੋਈ ਹੈ। ਹਜੇ ਤਾਂ ਇਹਨੇ ਵੀਰੇ ਅਡਰ ਜਿਹੜਾ ਹੈਗਾ ਇੱਥੋਂ ਤੱਕ ਭਰਨਾ ਹੋਇਆ ਹੈ, ਤਾਂ ਢਿੱਲਾਂ ਕਿ ਬਹੁਤ ਜ਼ਿਆਦਾ ਪਈਆਂ ਹੈਗੀਆਂ। ਗਾਂ ਬਹੁਤ ਸੋਹਣੀ ਹੈਗੀ ਆਪਣੀ। ਬੋਡੀ ਸਕੇਅਰ ਦੇਖੋ ਕਿੱਦਾਂ ਹੈਗਾ, ਠੰਡੀ ਸੀਲ ਪੂਰੀ ਹੈਗੀ ਹੈ, ਦੇਖ ਸਕਦੇ ਹੋ ਤੁਸੀਂ। ਤੇ ਆਪਾਂ ਹੁਣ ਇਹਨੂੰ ਗੱਡੀ ਤੇ ਕਰਨ ਲੱਗੇ ਆ ਲੋਡ, ਚੜਾਉਣ ਲੱਗੇ ਆ। ਨਾਲ ਦੀ ਨਾਲ ਆਪਾਂ ਵੀਡੀਓ ਬਣਾਵਾਂਗੇ, ਤੁਹਾਨੂੰ ਦੱਸਾਂਗੇ ਸਾਰਾ ਸਾਰੇ ਕੁਛ ਡਿਟੇਲ। ਤੇ ਜਿਹੜੀ ਆ ਗਾਂ ਹੈਗੀ ਹੈ, ਇਹ ਵੀ ਆਪਣੀ ਸੇਲ ਹੀ ਹੈ। ਕਿਸੇ ਨੇ ਭਰਾ ਨੇ ਜਾਂ ਆਪਣੇ YouTube ਤੇ ਵੀਡੀਓ ਵੇਖੀ ਹੋਵੇ, ਕਿਸੇ ਨੇ ਲੈਣੀ ਹੋਵੇ ਤਾਂ ਨੰਬਰ ਆਪਣਾ ਬਿਆਸੀ ਅੱਠ ਤੀਹ ਸਤਵੰਜਾ ਤਿੰਨ ਛਿਆਲੀ, ਉਸ ਨੰਬਰ 'ਤੇ ਆਪਾਂ ਨੂੰ ਕਾਲ ਕਰ ਸਕਦਾ ਹੈਗਾ। ਠੀਕ ਹੈ ਜੀ। ਤੇ ਆਹ ਗਾਂ ਹੋ ਗਈ ਆਪਣੀ ਸੇਲ, ਤੇ ਇਹਦੀ ਆਪਾਂ ਤੇ ਇਹਦਾ ਭਾਈ ਫੋਨ 'ਤੇ ਹੋ ਗਈ ਆਪਣੀ। ਕਿਸੇ ਨਾ ਕਿਸੇ ਕੋਈ ਭਰਾ ਆਪਣੀ ਵੀਡੀਓ ਵੇਖਦਾ ਜੀ ਪਹਿਲਾਂ, ਉਹਨੇ ਹੀ ਆਪਾਂ ਬੁੱਕ ਕਰ ਲਈਏ। ਓਕੇ ਵੀਰ ਜੀ, ਧੰਨਵਾਦ ਸਾਰਿਆਂ ਨੂੰ।